ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਉਹ ਪੂਰੇ ਜੋਸ਼ ਨਾਲ ਆਵਾਜ਼ ਕੱਢੋ, ਜਿੰਨੇ ਜੋਸ਼ ਨਾਲ ਆਏ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ। ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਬਾਦਲ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੀਮਾਨ ਅਨਿਲ ਜੋਸ਼ੀ ਜੀ, ਸ਼੍ਰੀਮਾਨ ਨਰੇਸ਼ ਮਹਾਜਨ, ਸ਼੍ਰੀਮਾਨ ਨਰੇਸ਼ ਮਹਾਜਨ, ਸਰਦਾਰ ਸੁਖਬੀਰ ਸਿੰਘ।
ਆਇਓ ਪ੍ਰਵੀਨ ਜੀ।
ਆਓ ਜੀ।
ਆਇਓ, ਆਇਓ।
ਥੋੜਾ ਖੋਲ।
ਭਾਈ ਸਾਹਿਬ, ਥੋੜਾ ਥੋੜਾ ਪਿੱਛੇ ਹੋ ਜਾਈਏ ਯਾਰ, ਆਪਾਂ ਕੀ ਕਰਨਾ? ਆਜੋ, ਆਜੋ ਪ੍ਰਵੀਨ ਜੀ। ਦਾਇਰਾ ਖੁੱਲ੍ਹਾ ਕਰ ਲਓ ਯਾਰ, ਥੋੜਾ ਪਿੱਛੇ ਹੋ ਜਾਈਏ, ਸਾਰੇ ਦੀ ਫੋਟੋ ਆ ਜੀ।
ਮੰਚ ਤੇ ਵਿਰਾਜਮਾਨ।
ਮੇਜਰ।
ਹੁਣੇ ਹੀ ਨਵੀਂ ਅਨਾਉਂਸਮੈਂਟ ਹੋਈ ਹੈ।
ਮੇਜਰ ਨੂੰ ਬੁਲਾ।
ਮੇਰੇ ਵੀਰ ਦੀ ਵਾਕਈ
ਮੇਜਰ ਨੂੰ ਦੇ ਦਿਓ ਮਾਈਕ, ਮੇਜਰ ਨੂੰ।
ਪਹਿਚਾਣ ਰੱਖਦੇ ਨੇ, ਬਹੁਤ ਮਿਹਨਤੀ ਤੇ ਇੱਕ ਇਲਾਕੇ ਦੀ ਜਾਨ ਹੈ ਸਰਦਾਰ ਅਮਨਦੀਪ ਸਿੰਘ ਜੀ, ਐਕਸ ਐਮਐਲਏ ਸਰਦਾਰ ਲਖਵੀਰ ਸਿੰਘ ਜੀ ਲੋਧੀ ਨੰਗਲ।
ਮਾਈਕ ਫੜ ਲਓ, ਮੋਂਗੇ ਕੋਲ ਪਿਆ ਜੀ।
ਮੇਰੇ ਸਾਡੇ ਬਟਾਲੇ ਦਾ ਹੀ ਉਹਨਾਂ ਨੇ।
ਭਾਈ, ਪਿੱਛੇ ਬੜਾ ਜਿਹਾ।
ਜਨਰਲ ਸੈਕਟਰੀ, ਕੇਂਦਰੀ ਮਹਾਜਨ ਸਭਾ ਬਟਾਲਾ, District Senior Vice President BJP Batala, Ex Municipal Councillor BJP Batala, Rajinder Bhagat ji ਕਾਲਾ ਬੌਂਸਪੁਰੇ ਤੋਂ, ਐਕਸ ਮਿਊਨਿਸਪਲ BJP Batala. ਉਹਨਾਂ ਦੀ ਤਬੀਅਤ ਠੀਕ ਨਾ ਹੋਣ ਕਰਕੇ ਉਹਨਾਂ ਨੇ ਆਪਣੇ ਸਾਥੀ ਕਿਸ਼ੋਰ ਭਾਟੇ ਤੇ ਭੇਜਿਆ, ਉਹਨਾਂ ਦਾ ਵੀ ਇੱਥੇ ਸਵਾਗਤ ਹੈ। ਸੁਮਨ ਹਾਜਨ ਸਭਾ, ਡਿਸਟ੍ਰਿਕਟ ਗੁਰਦਾਸਪੁਰ ਜੀ, Ex Municipal Councillor from Congress to join Akali Dal, civil Mandal BJP Batala, Prince Mahajan ji, Akali Dal, Gaurav Mahajan ji from Congress to join Akali Dal, Keshav.
ਸਟੈਪ ਅੱਗੇ ਆਓ ਤੁਸੀਂ ਮਾੜਾ ਜਿਹਾ, ਇੱਕ ਮਿੰਟ ਯਾਰ, ਇੱਕ ਮਿੰਟ ਥੋੜਾ।
ਰਮਨਦੀਪ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ। ਪਹਿਲੋਂ ਮੈਂ ਯੂਥ ਅਕਾਲੀ ਦਲ ਦਾ ਤਿੰਨ ਵਾਰ ਜ਼ਿਲ੍ਹੇ ਦੀ ਸੇਵਾ ਕੀਤੀ ਆ। ਅੱਜ ਪਾਰਟੀ ਦੇ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਨੇ, ਸਰਦਾਰ ਲਖਵੀਰ ਸਿੰਘ ਜੀ ਲੋਧੀ ਨੰਗਲ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਜ਼ਿਲ੍ਹੇ ਦੀ, ਜਿੰਨੇ ਵੀ ਪਹਿਲੇ ਸਾਰੇ ਲੀਡਰਸ਼ਿਪ, ਉਹਨਾਂ ਦੀ ਜਿਹੜੀ ਚੰਗੀ ਸੋਚ ਤੇ ਚੰਗੀ ਉਹਨਾਂ ਨੇ ਮੇਰੇ ਜਿਹੜਾ ਕੰਮ ਨੂੰ ਵੇਖਦੇ ਹੋਏ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਆ, ਇਹ ਜ਼ਿੰਮੇਵਾਰੀ ਮੈਂ ਤਨਦੇਹੀ ਨਾਲ ਨਿਭਾਵਾਂਗਾ। ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਜਿਹੜਾ ਵਾ ਇਹ ਅਨਾਉਂਸਮੈਂਟ ਕੀਤੀ ਆ, ਉਹਨੂੰ ਮਾਣ ਹੋਰ ਵਧਾਵਾਂਗਾ ਔਰ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ, ਸਮੁੱਚੇ ਆਪਣੇ ਸੀਨੀਅਰ ਆਗੂ ਸਾਹਿਬਾਨਾਂ ਨੂੰ ਨਾਲ ਲੈ ਕੇ ਜ਼ਿਲ੍ਹੇ ਨੂੰ ਤਗੜੇ ਹੋ ਕੇ ਚਲਾਉਣ ਦੀ ਕੋਸ਼ਿਸ਼ ਕਰਾਂਗੇ ਔਰ ਆਉਂਦਿਆਂ ਦਿਨਾਂ ਦੇ ਵਿੱਚ ਰਿਜ਼ਲਟ ਸਾਹਮਣੇ ਆਏਗਾ।
ਹੁਣ ਪੰਚਾਇਤਾਂ ਦੀਆਂ, ਨਗਰ ਕੌਂਸਲ ਦੀ, ਐਮਪੀ ਚੋਣਾਂ ਆ ਰਹੀਆਂ, ਅੱਗੇ ਕੀ ਰਣਨੀਤੀ ਰਹਿਣ ਵਾਲੀ ਹੈ?
ਅਸੀਂ ਹਮੇਸ਼ਾ ਹੀ, ਭਾਵੇਂ ਪਿਛਲੀ ਵਾਰ ਕਾਂਗਰਸ ਦੀ ਸਰਕਾਰ ਸੀ, ਬਹੁਤ ਵੱਡੇ ਲੈਵਲ ਤੇ ਅਸੀਂ ਸਾਰੇ ਆਪਣੇ ਜਿਹੜੇ ਆਗੂ ਸਾਹਿਬਾਨਾਂ ਨੂੰ ਤੇ ਯੂਥ ਵਾਲਿਆਂ ਨੂੰ ਤੇ ਦੂਜੇ ਸੀਨੀਅਰ ਆਗੂ ਸਾਹਿਬਾਨਾਂ ਨੂੰ ਨਾਲ ਲੈ ਕੇ ਇਲੈਕਸ਼ਨਾਂ ਪਿਛਲੀ ਵਾਰ ਵੀ ਲੜੀਆਂ, ਐਰਕਾਂ ਵਾਰ ਵੀ ਪਾਰਟੀ ਦਾ ਝੰਡਾ ਜਿਹੜਾ ਬੁਲੰਦ ਕਰਾਂਗੇ ਔਰ ਆਉਂਦੇ ਦਿਨਾਂ ਦੇ ਵਿੱਚ ਸਮਤੀਆਂ, ਜ਼ਿਲ੍ਹਾ ਪ੍ਰੀਸ਼ਦਾਂ ਤੇ ਸਰਪੰਚੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪੈਣਗੀਆਂ।
करते रहे हैं, पंजाब के बारे में बात करते रहे और पंजाब में हिंदू सिख भाईचारे को नहीं, सारे वर्गों को साथ लेके चलते रहे और उन्होंने 5 बार मुख्यमंत्री रहते हुए पंजाब का विकास किया। और इस कारण कांग्रेस का कल्चर जो है वो शुरू से हम जानते हैं कि भ्रष्टाचारी लोग हैं और गलत लोग। उन्होंने आम पार्टी से जनता त्रस्त है और देश के अंदर, पंजाब के अंदर आपको ज़्यादा मालूम है किस तरह चैनियाँ छीनी जाती हैं, किस तरह खो हो रही है, किस तरह जो पंजाब के अंदर नशे का बोलबाला है, हर गली में नशा बिक रहा है, पंजाब का नौजवान बर्बाद हो रहा है, घरों के घर लूटे जा रहे हैं और कोई लॉ एंड ऑर्डर की स्थिति नहीं है। इस लॉ एंड ऑर्डर के कारण बुराई बुरी है।
ਹੈਲੋ, ਇੱਕ ਮਿੰਟ, ਇੱਕ ਮਿੰਟ।
ਥੱਲੇ ਰੱਖੋ ਭਾਈ, ਥੱਲੇ ਰੱਖੋ ਸਾਰੇ।
ਅੱਜ ਸ਼੍ਰੀ ਨਰੇਸ਼ ਕੁਮਾਰ ਮਹਾਜਨ ਜੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਹੈ, ਜਿਹੜਾ ਗੁਰਦਾਸਪੁਰ ਦੇ ਬੀਜੇਪੀ ਦੇ ਸਹੀ ਮਾਇਨੇ ਤੇ ਫੇਸ ਸੀ। ਅੱਜ ਉਹਨਾਂ ਦੇ ਨਾਲ ਸਮੁੱਚੇ ਬਟਾਲੇ ਹਲਕੇ ਦੀ ਸਾਰੀ ਬੀਜੇਪੀ ਦੀ ਲੀਡਰਸ਼ਿਪ, ਵਰਕਰ, ਐਮਸੀ, ਐਕਸ-ਐਮਸੀ, ਉਹਨਾਂ ਦੇ ਵੱਖ-ਵੱਖ ਅਹੁਦੇਦਾਰ ਸ਼੍ਰੋਮਣੀ ਅਕਾਲੀ ਦਲ ਸ਼ਾਮਿਲ ਹੋਏ ਆ। ਕਈ ਕਾਂਗਰਸ ਦੇ ਵਰਕਰ ਵੀ ਛੱਡ ਕੇ ਕਾਂਗਰਸ ਸ਼੍ਰੋਮਣੀ ਅਕਾਲੀ ਦਲ ਹੈ। ਮੈਨੂੰ ਬੜੀ ਖੁਸ਼ੀ ਹੈ ਤੇ ਅੱਜ ਬਟਾਲਾ ਹਲਕੇ ਦੀ ਸੇਵਾ ਦਾ ਜ਼ਿੰਮਾ ਐਜ਼ ਅ ਹਲਕਾ ਇੰਚਾਰਜ ਨੂੰ ਦਿੱਤੀ ਗਈ ਹੈ। ਅਗਲੇ ਦਿਨਾਂ 'ਚ ਤੁਸੀਂ ਦੇਖੋਗੇ, ਪੂਰੇ ਪੰਜਾਬ ਵਿੱਚ ਜਿਹੋ ਜਿਹਾ ਮਾਹੌਲ ਇਸ ਆਮ ਆਦਮੀ ਪਾਰਟੀ ਨੇ ਬਣਾ ਦਿੱਤਾ ਹੈ, ਜਿਵੇਂ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਬਣ ਗਈ ਹੈ, ਜਿਵੇਂ ਲੋਕਾਂ ਦੇ ਮਨਾਂ 'ਚ ਇੱਕ ਦਹਿਸ਼ਤ ਹੈ, ਖੌਫ ਹੈ, ਘਰੋਂ ਬਾਹਰ ਨਿਕਲਣ ਦਾ ਡਰ ਹੈ, ਉਸ ਕਰਕੇ ਮੈਂ ਸਾਰਿਆਂ ਨੂੰ ਕਿਹਾ ਕਿ ਆਪਾਂ ਇਕੱਠੇ ਹੋ ਇੱਕ ਝੰਡੇ ਥੱਲੇ ਹੋਈਏ ਤਾਂ ਹੀ ਪੰਜਾਬ ਬਣੂਗਾ, ਤੇ ਮੈਨੂੰ ਖੁਸ਼ੀ ਹੈ ਕਿ ਅੱਜ ਸ਼ੁਰੂਆਤ ਹੋਈ ਹੈ। Thank you.